ਆਪਣੀਆਂ ਹੱਕਾਂ ਜਿਹੜੀਆਂ ਨੇ ਵਾਜ਼ਬ ਮੰਗਣੋਂ ਵਾਸਤੇ ਰੋਸ ਬਜ਼ਾਰੀਆਂ ਧਰਨੀਆਂ ਜਾਂ ਰੋਸ ਮਾਰਚਾਂ ਦਾ ਜਿਹੜਾ ਹੈ ਉਸ ਦਾ ਹਰਾਂ ਲੈਣਾ ਪੈਂਦਾ ਪਰ ਇੱਥੇ ਆਜ਼ਾਦ ਭਾਰਤ ਦੇ ਵਿੱਚ ਜਿਹਨੂੰ ਆਜ਼ਾਦ ਭਾਰਤ ਕਹਿੰਦੇ ਆ ਇੱਥੇ ਵੀ ਜੇ ਲੋਕਾਂ ਨੂੰ ਖਾਸ ਤੌਰ ਤੇ ਸਿੱਖਾਂ ਆਪਣੀਆਂ ਜਿਹੜੀਆਂ ਵਾਜ਼ਬ ਹੱਕੀ ਮੰਗਾ ਜਿਹੜੀਆਂ ਮਰਵਾਉਣ ਵਾਸਤੇ ਰੋਸ ਪ੍ਰਦਰਸ਼ਨਾਂ ਤੇ ਉਸ ਮਜ਼ਾਰੀਆਂ ਜਾਂ ਉਸ ਮਾਰਚਾ ਜਾਂ ਪਖੜਤਾ ਨਗਸਤਾ ਕਰ ਲੈਣਾ ਪੈਂਦਾ ਤੇ ਇਸ ਤੋਂ ਬਾਅਦ ਕੇ ਮਰੀ ਜੀ ਗੱਲ ਕੀ ਹੋ ਸਕੀ ਮੈਂ ਹੈਰਾਨ ਆ ਵੀ ਇਹਨਾਂ ਪਰਿਵਾਰਾਂ ਨੂੰ ਤੇ ਉਥੇ ਜੇਲ੍ਹ ਦੇ ਵਿੱਚ ਬੈਠੇ ਜਿਹੜੇ ਸਾਡੇ ਨੌਜਵਾਨ ਹਨ ਉਹਨਾਂ ਨੂੰ ਅੱਜ 15 ਦਿਨ ਹੋ ਗਏ ਤੇ ਸਰਕਾਰ ਦੇ ਕੰਨਾਂ ਤੀਕੋ ਨਹੀਂ ਆਈ ਅਜੇ ਤੱਕ ਕੋਈ ਸਰਕਾਰ ਦਾ ਨੁਮੰਦਾ ਇਹਨਾਂ ਦਾ ਹਾਲ ਚਾਲ ਪੁੱਛਣ ਵੀ ਨਹੀਂ ਆਇਆ ਵੀ ਤੁਹਾਡੀ ਮੰਗ ਕੀ ਹੈ ਤੁਸੀਂ ਕਿਉਂ ਬੈਠੇ ਉੱਥੇ ਜਦ ਕਿ ਡੈਮੋਕ੍ਰੇਸੀ ਦੇ ਵਿੱਚ ਇੱਕ ਤਕਵਾ ਹੈ ਕਿ ਜਦੋਂ ਕੋਈ ਬੰਦਾ ਪ੍ਰੋਟੈਸਟ ਕਰਦਾ ਹੈ ਤੇ ਗਵਰਨਮੈਂਟ ਦੀ ਪਹਿਲੀ ਜ਼ਿੰਮੇਵਾਰੀ ਬਣਦੀ ਹੈ ਉਹਨੂੰ ਜਾ ਕੇ ਪੁੱਛਣਾ ਕਿ ਭਾਈ ਤੈਨੂੰ ਤਕਲੀਫ ਕੀ ਹੈ ਦਿੱਕਤ ਕੀ ਹੈ ਕੀ ਤੇਰੀ ਸਮੱਸਿਆ ਹੈਗੀ ਹੈ ਜਾਇਜ ਹੈ ਜਾਇਜ ਪਰ ਖਰਾਨਾ ਹੋ ਗਿਆ ਕਿ 10 ਦਿਨ ਹੋ ਗਏ ਅੱਜ ਇੰਨਾ ਪਰਿਵਾਰਾਂ ਨੇ ਹੜਤਾਲ ਤੇ ਬੈਠੇ ਹਨ ਸਰਕਾਰ ਜਾਂ ਸਰਕਾਰ ਦਾ ਕੋਈ ਮਿਲਣਾ ਜਿਹੜਾ ਉਹ ਇਹਨਾਂ ਨਾਲ ਗੱਲਬਾਤ ਕਰਨ ਵਾਸਤੇ ਨਹੀਂ ਆਇਆ ਮੈਂ ਪਹਿਲਾਂ ਵੀ ਇਹ ਸ਼ਬਦ ਕਹੇ ਹੈ ਕਿ ਜੇ ਇਹਨਾਂ ਪਰਿਵਾਰਾਂ ਨੂੰ ਜਿਉਂਨਾ ਬੱਚਾ ਕੋਈ ਕੁਝ ਵੀ ਹੁੰਦਾ ਹੈ ਜੀ ਉਹਨੂੰ ਜ਼ਿੰਮੇਵਾਰ ਦੇਣੀ ਹੈ ਸਰਕਾਰਾ ਹੋਣੀ ਹੈ ਸਰਕਾਰ ਨੂੰ ਉਹਨਾਂ ਨਾਲ ਗੱਲ ਕਰਨੀ ਚਾਹੀਦੀ ਹੈ ਪਰਿਵਾਰਾਂ ਨਾਲ ਇਹਦੀ ਜਿਹੜੀ ਮੰਗ ਵਾਜਬ ਹੈ ਕੋਈ ਗਲਤ ਗੱਲ ਨਹੀਂ ਹੈ ਕਿ ਸਿਰਫ ਤੇ ਸਿਰਫ ਉਹਨਾਂ ਨੌਜਵਾਨਾਂ ਨੂੰ ਪੰਜਾਬ ਦੇ ਵਿੱਚ ਸ਼ਿਫਟ ਜਿਹੜਾ ਉਪੀ ਕੀਤਾ ਜਾਣਾ ਚਾਹੀਦਾ ਹੈ ਇਹਦੇ ਵਿੱਚ ਕੋਈ ਦਿੱਕਤ ਵੀ ਨਹੀਂ ਹੈ ਕੋਈ ਪਰੇਸ਼ਾਨੀ ਨਹੀਂ ਹੈ ਪੰਜਾਬ ਦੇ ਜਿਹੜਾ ਜ਼ਿਲ੍ਹਾ ਤੋਂ ਆ ਜਾਣਗੇ ਤੇ ਇਹ ਪਰਿਵਾਰਾਂ ਦਾ ਜਿਹੜਾ ਉਹਨਾਂ ਨੂੰ ਮਿਲਣਾ ਜਿਹੜਾ ਥੋੜਾ ਆਸਾਨ ਹੋ ਦੇਗਾ ਢਿੱਬੂ ਘੜਦਾ ਇੱਕ ਚੱਕਰ ਜਿਹੜਾ ਇੱਕ ਪਰਿਵਾਰ ਤੇ ਜਾਂਦਾ ਤੇ ਇਹ 1 ਜੀਵੀ ਦੇ ਜਾਂਦਾ ਤੇ 40-45 ਹਜ਼ਾਰ ਰੁਪਏ ਜਿਹੜਾ ਹੈ ਉਹ ਲੱਗਦਾ ਹੈ। ਬੜੀ ਤਕਲੀਫ ਹੈ, ਬੜੀ ਔਖ ਹੈ। ਤੇ ਫਿਰ ਉੱਥੋਂ ਦਾ ਜਿਹੜਾ ਕਲਚਰ ਹੈ, ਉਹ ਜੇਲ੍ਹ ਦਾ ਜਿਹੜਾ ਮਾਹੌਲ ਹੈ, ਉਹ ਸਾਡੇ ਅਮਰਤਾਰੀ ਨੌਜਵਾਨ ਇਹਨਾਂ ਨੂੰ ਸੂਟ ਨਹੀਂ ਕਰਦਾਗਾ। ਇਸ ਲਈ ਅਸੀਂ ਵਾਰ-ਵਾਰ ਇਹ ਕਹਿ ਰਹੇ ਹਾਂ ਕਿ ਸਰਕਾਰ ਨੂੰ ਜਿਹੜਾ ਇਹਨਾਂ ਦੇ ਮਨਾਂ ਦੇ ਉੱਤੇ ਧਿਆਨ ਕੇਂਦਰਿਤ ਕਰਨਾ ਚਾਹੀਦਾ ਹੈ। ਇਹ ਨਹੀਂ ਕਿ ਅਸੀਂ ਅੱਖਾਂ ਬੰਦ ਕਰਕੇ ਕੰਨ ਬੰਦ ਕਰਕੇ ਬੈਠੇ ਆ। ਅੱਜ ਵੀ ਜਿਉਂਦੇ ਨੇ ਸਿੱਖ ਪੰਜਾਬ ਦੇ ਵਿੱਚ, ਸਿੱਖਾਂ ਨੂੰ ਮਰਿਆ ਨਹੀਂ ਸਮਝਣਾ ਚਾਹੀਦਾ। ਸਰਕਾਰ ਨੂੰ ਸੁਣਨਾ ਚਾਹੀਦਾ ਹੈ ਤੇ ਪਰਿਵਾਰਾਂ ਇਸ ਲਈ ਬੇਵਸ ਨਜ਼ਰ ਆ ਰਹੇ ਕਿਉਂਕਿ ਕੋਈ ਬਾਣ ਫੜਨ ਤਿਆਰ ਮਤਲਬ ਸਰਕਾਰ ਬਿਲਕੁਲ ਜਿਹੜੀ ਹੈ ਉਹ ਅਣਡਿੱਠਾ ਕਰ ਰਹੀ ਹੈ ਸਭ ਮੈਂ ਖੁਦ ਹੈਰਾਨ ਹੈ ਕਿ ਮੈਂ ਅੱਜ ਦੇਖਿਆ ਪੁੱਛਿਆ ਪਰਿਵਾਰਾਂ ਨੂੰ 10 ਦਿਨ ਹੋ ਗਏ ਕੋਈ ਸਰਕਾਰ ਦਾ ਨਮਾਇੰਦਾ ਕੋਈ ਮਤਲਬ ਪ੍ਰਸ਼ਾਸਨ ਦਾ ਕੋਈ ਅਧਿਕਾਰੀ ਕੋਲ ਨਾਲ ਕੋਈ ਗੱਲਬਾਤ ਕਰਨ ਵਾਸਤੇ ਇਹਨਾਂ ਨੂੰ ਪੁੱਛਣ ਵਾਸਤੇ ਵੀ ਫਲਚਾਲ ਪੁੱਛਣ ਵਾਸਤੇ ਵੀ ਭਾਈ ਤੁਹਾਡੀ ਧੋਖਰਤਾਨ ਕੀਤੀ ਹੈ ਤੁਹਾਡੀ ਸਿਹਤ ਦਾ ਕੀ ਹਾਲ ਹੈ ਜਾਂ ਤੁਹਾਡੀ ਮੰਗ ਕਿਹੜੀ ਕੀ ਹੈ ਇਸ ਸਰਕਾਰ ਤੱਕ ਪਹੁੰਚਾਉਣੇ ਕੁਝ ਵੀ ਨਹੀਂ ਹਣ ਇੰਨਾ ਇਗਨੋਰ ਜਿਹੜਾ ਪੰਜਾਬ ਦੇ ਅੰਦਰ ਸਿੱਖਾਂ ਨੂੰ ਕੀਤਾ ਜਾ ਰਿਹਾ ਹੈ ਜੇ ਪੰਜਾਬ ਦੇ ਅੰਦਰ ਸਿੱਖਦਾਨੂਰ ਹੈ ਤੇ ਪਰ ਦੇ ਬਾਕੀ ਸੂਕੇ ਸਿੱਖਾਂ ਨਾਲ ਕੀ ਹੋਇਆ। ਕਰਨ ਪਰਿਵਾਰ ਨੇ ਤੁਹਾਡੇ ਮੁਲਾਕਾਤ ਕੀਤੀ ਹੈ ਅੱਗੇ ਕੀ ਸੰਘਰਸ਼ ਦੀ ਰੂਪਰੇਖਾ ਹੋਸੀ? ਅਸੀਂ ਤਾਂ ਸਰਕਾਰ ਤੇ ਦਬਾਅ ਬਣਾਇਆ ਜਾ ਸਕਦਾ। ਅਸੀਂ ਤਾਂ ਪਰਿਵਾਰ ਨੂੰ ਤਾਂ ਸਿਰਫ ਅਸੀਂ ਤਾਂ ਅਕਾਲਪੁਰਖ ਦੇ ਪਾਣੀ ਤੇ ਰਹਿਣ ਵਾਲੀ ਕੌਮ ਆ ਅਕਾਲਪੁਰਖ ਦੇ ਪਾਣ ਚ ਰਹਿੰਦੇ ਆ। ਅ ਸ੍ਰੀ ਅਕਾਲ ਤਖਤ ਸਾਹਿਬ ਤੇ ਵੀ ਇਹ ਅੱਜ ਪਰਿਵਾਰ ਗਏ ਨੇ ਸ਼੍ਰੋਮਣੀ ਗੁਰਦਵਾਰਾ ਪ੍ਰਧਾਨਕ ਮਿਤੀ ਪ੍ਰਧਾਨ ਸਾਹਿਬ ਨੂੰ ਵੀ ਮਿਲੇ ਨੇ। ਅਸੀਂ ਵੀ ਉਹਨਾਂ ਨਾਲ ਗੱਲ ਕਰਾਂਗੇ। ਕੋਈ ਨਾ ਕੋਈ ਕੋਈ ਨਾ ਕੋਈ ਚੀਜ਼ ਐਸੀ ਹੋਣੀ ਚਾਹੀਦੀ ਹੈ ਜਿਹਦੇ ਨਾਲ ਸਰਕਾਰ ਦੇ ਕੰਨਾਂ ਤੱਕ ਜਿਹੜੀ ਆਵਾਜ਼ ਜਿਹੜੀ ਪਹੁੰਚੇ ਹਾਂ ਜੀ ਮਿਸੇ ਤਾਂ ਮੱਕਤ ਵੀ ਚੰਡੀਗੜ੍ਹ ਮਿਲਣ ਗਿਆ ਇੱਕ ਵਾਰ ਤੁਹਾਨੂੰ ਹਾਂ ਮੈਨੂੰ ਪਤਾ ਲੱਗਿਆ ਕੀ ਗੱਲਬਾਤ ਹੋਈ ਹੈ ਬਤਾਰੀ ਜਾਣਕਾਰੀ ਬਾਅਦ ਵਿੱਚ ਸਿੰਘ ਸਭ ਲੱਗਦਾ ਨਹੀਂ ਕਿ ਧਾਰਮਿਕ ਲੀਡਰਸ਼ਿਪ ਜਿਹੜੀ ਆ ਉਹ ਇਸ ਮਾਮਲੇ 'ਚ ਖਾਸ ਕਰਕੇ ਬੰਦੀ ਸਿੱਖਾਂ ਦੇ ਮਾਮਲੇ 'ਚ ਪਛੜ ਗਈ ਹੈ ਬਿਲਕੁਲ ਇਹ ਨਾ ਕਿ ਕਹਿੰਦਾ ਕਿ ਕਿਦਾਂ ਨਾ ਕਹਦੇ ਅਸੀਂ ਬਹੁਤ ਲੰਬੇ ਸਮੇਂ ਤੋਂ ਕਹਿ ਰਹੇ ਹਾਂ ਸਾਡੀਆਂ ਸੰਸਥਾਵਾਂਾਂ ਦੀ ਕ੍ਰੈਡੀਬਿਲਟੀ ਜਿਹੜੀ ਆ ਇਹ ਬਣ ਕਰਾ ਰਣੀ ਚਾਹੀਦੀ ਹੈ ਇਹ ਨੂੰ ਡਾਊਨ ਨਹੀਂ ਕੀਤਾ ਜਾਣਾ ਚਾਹੀਦਾ ਸਾਡੀਆਂ ਸੰਸਥਾਵਾਂ ਦੀ ਕ੍ਰੈਡੀਬਿਲਟੀ ਖਾਸ ਤੌਰ ਦੇ ਉੱਤੇ 84 ਤੋਂ ਬਾਅਦ ਬਹੁਤ ਜ਼ਿਆਦਾ ਜਿਹੜੀ ਹੈ ਘਟਾਉਣੀ ਸ਼ੁਰੂ ਹੋਈ ਹੈ ਫਿਰ 90 ਦੇ ਇਤਹਾਕੇ ਤੋਂ ਬਾਅਦ ਫਿਰ ਬੜਾ ਜ਼ੋਰ ਚੱਲਿਆ ਸਾਡੀ ਸੰਸਥਾਵਾਂ ਦੀ ਕ੍ਰੈਡੀਬਿਲਟੀ ਨੂੰ ਘਟਾਉਣ ਦਾ ਤੇ ਜਦੋਂ ਦਾ ਸੋਸ਼ਲ ਮੀਡੀਆ ਆਇਆ ਉਦੋਂ ਤਾਂ ਇੱਕ ਹਨੇਰੀ ਜਿਹੜੀ ਹੈ ਵਗਤ ਲਈ ਹੈ ਸਾਡੀ ਸੰਸਥਾਵਾਂ ਦੀ ਜਾ ਸਾਡੀਆਂ ਸੰਸਥਾਵਾਂ ਦੇ ਉੱਤੇ ਬੈਠੇ ਬੰਦਿਆਂ ਦੀ ਕ੍ਰੈਡੀਬਿਲਟੀ ਵਿੱਚ ਜਿਹੜਾ ਹੈ ਉਹ ਖੱਲੇ ਸੁਤੰਤਰ ਹੀ ਮਿਲਿਆ ਬਹੁਤ ਵੱਡਾ ਨੁਕਸਾਨ ਪਹੁੰਚਿਆ ਉਹਦੇ ਉਹੀ ਇਹੀ ਕਾਰਨ ਹੈ ਕਿ ਸਰਕਾਰਾਂ ਸਾਡੀਆਂ ਸੰਸਥਾਵਾਂ ਨੂੰ ਇਗਨੋਰ ਕਰ ਮਾਰਦੀ ਹੈ ਇੱਕ ਖਾਸ ਵਰਤਾਰੇ ਪੰਜਾਬ ਲਈ ਇੱਕ ਪਾਸੇ ਕਿਸਾਨਾਂ ਨੂੰ ਦਿੱਲੀ ਪਹੁੰਚਣ ਤੋਂ ਰੋਕ ਲਈ ਕੰਕਰੀਟ ਦੀ ਦੁਵਾਰਾ ਬਣਾ ਦਿੱਤੀਆਂ ਗਈਆਂ ਗੋਲੀ ਦੀ ਬਿਸ਼ਾਰਾ ਕੀਤੀਆਂ ਗਈਆਂ ਔਰ ਦੂਜੇ ਪਾਸੇ ਬੰਦੀ ਸਿੰਧਾ ਦੇ ਮਾਮਲੇ 'ਚ ਵੀ ਇਹੀ ਮੈਨੂੰ ਐਂ ਲੱਗਦਾ ਜਿਵੇਂ ਸਾਨੂੰ ਜ਼ਬਰਦਸਤੀ ਜਿਹੜਾ ਹੈ ਟੱਕ ਕੇ ਟੱਕ ਕੇ ਟੱਕ ਕੇ ਸਾਨੂੰ ਪਾਕਿਸਤਾਨ ਵਾਲੇ ਪਾਸੇ ਜਿਹੜਾ ਹੈ ਉੱਤਰ ਜੇ ਜਾ ਰਿਹਾ ਹੋਵੇ ਸਰਕਾਰ ਦੀ ਕੋਈ ਵਧੀਆ ਪਾਲਿਸੀ ਤੇ ਸਾਨੂੰ ਧੱਕੇ ਧੱਕੇ ਤੁਸੀਂ ਪਾਕਿਸਤਾਨ ਵਾਲੇ ਪਾਸੇ ਧਕੇ ਹੋਏ ਬਾਰਡਰ ਬੰਦ ਕਰ ਦਿੱਤੇ ਨੇ ਜਿਵੇਂ ਕਸ਼ਮੀਰ ਨੂੰ ਤੇ ਪੰਜਾਬ ਨੂੰ ਜਿਹੜਾ ਬਿਲਕੁਲ ਭਾਰਤ ਦੇ ਨਾਲੋਂ ਵੱਖਰਾ ਕਰ ਦਿੱਤਾ ਇਹ ਨਾ ਕੋਈ ਸਿਆਣਪ ਹੈ ਤੇ ਨਾ ਹੀ ਕੋਈ ਇਹ ਨੀਤੀ ਹੈ ਡੈਮੋਕ੍ਰੇਸੀ ਦੇ ਵਿੱਚ ਇਹ ਸਰਕਾਰ ਦਾ ਵਰਤਾਰਾ ਬਹੁਤ ਤਰਪ ਸ੍ਰੀ ਜੀ ਬੋਲ ਰਹੇ ਕਿ ਪੰਜਾਬ ਦਾ ਮਾਹੌਲ ਸਰਕਾਰਿਆ ਕਰ ਰਹੀ ਹੈ ਬਿਲਕੁਲ ਤੁਸੀਂ 1947 ਤੋਂ ਲੈ ਕੇ ਹੁਣ ਤੱਕ ਦਾ ਇਤਿਹਾਸ ਪਰ ਕੱਟ ਕੇ ਦੇਖ ਲਓ ਜਿੰਨਾ ਵੀ ਮਾਹੌਲ ਉਹਦੇ ਵਿੱਚ ਸਰਕਾਰ ਜਾਂ ਪੋਲੀਟੀਕਲ ਪਾਰਟੀਆਂ ਵੱਲੋਂ ਕੜੀ ਜੜੀ ਹੈ ਕੱਟਿਆ ਕਿਸੇ ਵੀ ਰਾਜਨੀਤੀ ਦੀ ਲੋੜ ਆ ਕੇ ਪਰ ਜਿਹੜੇ ਬੀਜੇਪੀ ਦੇ ਵਿੱਚ ਆਗੂ ਆਪਣੇ ਸਿੱਖ ਹੈਗੇ ਨੇ ਉਹ ਗੱਲ ਕਿਉਂ ਨਹੀਂ ਕਰਦੇ ਬੰਦੀ ਸਿੰਘਾ ਜੀ ਕਿਸੇ ਨੀ ਪਾਰਟੀ ਦੀ ਨਹੀਂ ਕਰ ਰਹੀ ਬੀਜੇਪੀ ਦੀ ਨੇ ਕੀ ਕਰਨੀ ਇਸ ਲਈ ਇਹ ਸਾਰੇ ਅੱਖਾਂ ਬੰਦ ਕਰਕੇ ਤੇ ਕੰਨ ਬੰਦ ਕਰਕੇ ਬੈਠੇ ਆ ਇਹ ਸਿੱਖਰ ਮੁੱਦਿਆਂ ਦਾ ਜਾਂ ਸਿੱਖੇ ਦਾ ਕਿਸੇ ਨਹੀਂ ਹੈ ਬਲਕਿ ਕੁਰਸੀ ਦਾ ਲਾਲਚ ਹੈਗਾ ਉਹਨਾਂ ਨੂੰ ਕਿਰਸੀਆਂ ਦਾ ਲਾਲਚ ਹੈ ਜਾਂ ਕੀ ਨਾਲ ਹੈ ਤੇ ਇਹ ਤਾਂ ਉਹ ਬਾਈਪੁਰੂ ਜਾਣਦਾ ਹੈ ਕੌਮ ਦਾ ਇੱਕ ਵੱਡਾ ਹਿੱਸਾ ਤੁਹਾਡਾ ਪ੍ਰਭਾਵ ਕਬੂਲਦਾ ਹੈ ਕੀ ਤੁਸੀਂ ਬੀਜੇਪੀ 'ਚ ਰਹਿੰਦੇ ਸਿੱਖਾਂ ਨੂੰ ਇਹ ਸੱਦਾ ਦਿਓਗੇ ਕਿ ਬਿਲਕੁਲ ਨਹੀਂ ਮੈਂ ਖੱਲੇ ਬੀਜੇਪੀ 'ਚ ਨਹੀਂ ਮੈਂ ਸਾਰੀਆਂ ਪਾਰਟੀਆਂ ਦੇ ਵਿੱਚ ਬੈਠੇ ਸਿੱਖਾਂ ਨੂੰ ਕਹੂੰਗਾ ਕਿ ਜਿਹੜੀਆਂ ਪਰਿਵਾਰ ਦੀਆਂ ਮੰਗਾਂ ਨੇ ਜਾਂ ਬੱਚੇ ਜਿਹੜੇ ਉੱਥੇ ਵਿੱਛੇ ਨੇ ਉਹਨਾਂ ਦੀਆਂ ਸਿੱਤਾਂ ਦਾ ਧਿਆਨ ਅੱਖਿਆ ਜਾਵੇ ਜੂਵਾਨਾਂ ਦੀ ਆਵਾਜ਼ ਮੰਗਿਆ ਉਹ ਪੂਰੀ ਕੀਤੀ ਜਾਏ ਉਹਦੇ ਲਈ ਜਦੋਂ ਜਦ